ਇਹਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾ ਲੈ 726 ਮਰਵਾ ਦਿਓ ਜੀ ਤੇ ਸ਼ਰਧਾਂਜਲੀ ਦਿੱਤੀ ਜੋ 726 ਮਰੇ ਸੀ ਲੈ ਕਿਉਂ ਨਹੀਂ ਦਿੱਤੀ ਕੱਲੇ ਕੱਲੇ ਪਤਨੀ ਸਾਹਿਬ ਤੁਸੀਂ ਆਪਣੀ ਗੱਲ ਜਾਰੀ ਰੱਖੋ ਜੀ ਉਹ ਜਿੰਦਰਾ ਤਾਂ ਲੱਗੂਗਾ ਜੇ ਤੁਸੀਂ ਬੱਜੇ ਜੇ ਕੋਈ ਨਹੀਂ ਬੱਜੇ ਜਿੰਦਰਾ ਨਹੀਂ ਲੱਗੂ ਬੈਠੋ ਆਪਣੀ ਗੱਲ ਵੀ ਰੱਖੋ ਬੈਠੋ ਅੱਜ ਪੜੂੰਗਾ ਇਹਨੂੰ ਪੜੂੰਗਾ چلو آئے کرو آئے ہی یہی ڈیویٹ کرنی ہے بیٹھو آلو ایتر بھی لاؤ ایتر بھی لاؤ ہاں جی سپیکر سارے ایتر بھی لاؤ اول خورانے دیا فائلہ پہی ہے اول خورانے دیا فائلہ پہی ہے کیا جی یہ تو ਲੌਕ ਹੈ ਜੀ ਚਾਬੀਆਂ ਹਕਤਾਲਾ ਜਿੰਦਰਾ ਵੀ ਕਹਦੇ ਨੇ ਕਾਲਾ ਜਿੰਦਰਾ ਜੀ ਹੈ ਜਿੰਦਰਾ ਨਾਲ ਚਾਬੀਆਂ ਜੀ ਚਾਬੀਆਂ ਵੀ ਰਹਿ ਨਾਲ ਤੁਸੀਂ ਕਸਟੋਡੀਅਨ ਨੂੰ ਚਾਬੀਆਂ ਤੁਹਾਡੇ ਕੋਲ ਹੀ ਨੇ ਇਹ ਕਾਦੇ ਵਾਸਤੇ ਹੈ ਜੀ ਇਹ ਮੈਂ ਗਵਰਨਰ ਅਡਰੈਸ ਤੇ ਬੋਲੂਗਾ ਹੁਣ ਕਿਉਂਕਿ ਉਸ ਦਿਨ ਗਵਰਨਰ ਅਡਰੈਸ ਤੇ ਬੋਲਣ ਹੀ ਨਹੀਂ ਦਿੱਤਾ ਗਿਆ ਗਵਰਨਰ ਨੂੰ ਕਿਉਂਕਿ ਉਹਦੇ ਵਿੱਚ ਸੱਚ ਲਿਖਿਆ ਹੋਇਆ ਸੀ ਤੇ ਸੱਚ ਹੀ ਮੈਂ ਬੋਲੂਗਾ ਤਾਂ ਮੇਰੇ ਸਾਹਮਣੇ ਬੈਠੇ ਮੇਰੇ ਵਿਪੱਖਸ਼ੀ ਦੇ ਸਾਥੀਆਂ ਤੋਂ ਬਰਦਾਸ਼ਤ ਨਹੀਂ ਹੋਣਾ ਇਹ ਸੱਚ ਉਹ ਫਿਰ ਕੀ ਕਰਨਗੇ ਸੱਚ ਸੁਣਦੇ ਸੁਣਦੇ ਥੋੜਾ ਥੋੜੀ ਥੋੜੀ ਦੇਰ ਬਾਅਦ ਮੁਰਦਾਬਾਦ ਮੁਰਦਾਬਾਦ ਕਰਕੇ ਨਾ ਉਧਰ ਦੀ ਬਾਹਰ ਨੂੰ ਭੱਜਣਗੇ ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪੱਖਸ਼ ਇੱਥੇ ਬੈਠਾ ਰਹੇ ਤੇ ਸੁਣੇ ਉਹ ਭੱਜੇ ਨਾ ਆਮ ਤੌਰ ਤੇ ਕੀ ਹੁੰਦਾ ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਜਾ ਕੇ ਬਾਹਰ ਮਾਰਦੇ ਆ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਮੈਂ ਤੁਹਾਨੂੰ ਲੋਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਕਾਣਨਾ ਇੱਥੇ ਬੈ ਕੇ ਸੁਣ ਨੋ ਸੱਚ ਸੱਚ ਸੁਣਿਓ ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ ਮੈਂ ਕਿਰਪਾ ਕਰਕੇ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ ਤੁਸੀਂ ਚੁੱਪ ਤੁਸੀਂ ਤੁਸੀਂ ਫਿਕਰ ਨਾ ਕਰੋ ਫਿਕਰ ਨਾ ਇੱਕ ਮਿੰਟ ਇੱਥੇ ਬੈਠੋ ਬੈਠੋ ਐਸੇ ਕਰਕੇ ਜੰਦਰ ਲਾਉਣਾ ਇਹ ਹੈ ਇਹ ਬਹਾਨਾ ਲੱਭ ਕੇ ਭੱਜਣਗੇ ਹੁਣ ਭੱਜਣਗੇ ਉਹਨੇ ਅਸੀਂ ਕਿਤੇ ਨਹੀਂ ਭੱਜਣ ਲੱਗੇ ਬੈਠੋ ਅਸੀਂ ਕਿਤੇ ਨਹੀਂ ਭੱਜਣ ਬਟ ਪੂਰਾ ਦੇ ਦੇਸੀ ਇਹ ਹੀ ਜੰਦਰੇ ਦੀ ਸਾਡੀ ਮੈਂ ਇਹ ਤਵਕਕੋ ਕਰਦਾ ਹੈ ਕਿ ਜਿਹੜਾ ਵਿਪੱਖਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ ਕਿਉਂਕਿ ਇੱਥੇ ਸੁਣਨ ਲਈ ਬੈਠ ਕਰਨ ਲਈ ਭੇਜਿਆ ਗਿਆ ਉਹ ਇੱਥੇ ਬੈਠ ਕੇ ਸੁਣਨਗੇ ਮੈਂ ਤੋ ਅਕੋ ਕਰਦਾ ਜੀ ਮੁੱਖ ਮੰਤਰੀ ਸਾਹਿਬ ਜਦੋਂ ਇੱਕ ਮਿੰਟ ਤਾਲਾ ਕੋ ਲਾਈ ਜਾ ਕਰਦਾ ਕੀ ਮੱਕਾ ਦਿੱਤਾ ਸਰ ਮੈਂ ਇੱਕ ਹੋਰ ਦੇਵਾ ਇੱਕ ਇੱਕ ਹੋਰ ਦੇ ਦੇ ਨੇ ਜੀਭ ਤੇ ਲਾ ਦੋ ਬੋਲ ਨਹੀਂ ਦਿੰਦੇ ਕਿਸੇ ਨੂੰ ਬੋਲ ਨਹੀਂ ਦਿੰਦੇ ਕਿਸੇ ਨੂੰ ਮੇਰਾ ਮੇਰੀ ਵਾਰੀ ਹੈ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ

ਬੋਲੋ ਤੇ ਉਹੀ ਗੋਲੀਆਂ ਤਾਂ 1.5 ਸਾਲ 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ 1.5 ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕਿ ਚਿੱਠੀਆਂ ਲਿਖੀਆਂ ਸੀ ਉਹ ਇਜ਼ਾਦਤਪੁਰ ਜੋ ਵੀ ਕੁਝ ਕਿਹਾ ਗਿਆ ਰਿਕਾਰਡਨਾ ਕੀਤਾ ਜਾਵੇ ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਦਰਖਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ ਉਦੋਂ 1.5 ਸਾਲ 726 726 ਮਰਵਾਤੇ ਕਦੇ ਸ਼ਰੰਝਲੀ ਦਵਾਈ ਕਦੇ ਸ਼ਰੰਝਲੀ ਦਵਾਈ 726 ਨੂੰ ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ ਸੀਐਮ ਸਾਹਿਬ ਕੇਅਰ ਨੂੰ ਅਡਰੈਸ ਕਰਨਗੇ بیٹھوجا تھی بیٹھو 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 بیٹھا جی بیٹھو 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 جی سی ایم صاحب کنٹینیو کرو جی ਓ ਪਤਾ ਲੱਗ ਜੂਗਾ ਪਤਾ ਲੱਗ ਓ ਸੋਨੇ ਦੇ ਬਿਸਕਟਾਂ ਲਿਓ ਸੋਨੇ ਦੇ ਬਿਸਕਟਾਂ ਲਿਓ ਚਲੋ ਗੱਲ ਕਰਦੇ ਆਂ ਬੈਠੋ ਹਾਂਜੀ ਤੁਸੀਂ ਭੱਜ ਜਾਨੀਓ ਤੁਸੀਂ ਭੱਜ ਜਾਨੀਓ ਤੁਸੀਂ ਗਵਰਨਰ ਦਾ ਪਾਸਾ ਨਹੀਂ ਦੇਣੇ ਤਾਂ ਤੁਸੀਂ ਭੱਜ ਜਾਨੀਓ ਤੁਸੀਂ ਆਪ ਬੋਲ ਕੇ ਭੱਜ ਜਾਨੀਓ ਹਾਂ ਲੋ ਇੱਧਰ ਵੀ ਲਾਓ ਇੱਧਰ ਵੀ ਲਾਓ ਹਾਂਜੀ

ਸਪੀਕਰ ਸਾਹਿਬ ਬੋਲਣ ਬੋਲਣ ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀਆਂ ਆਪਣੀਆਂ ਸੀਟਾਂ ਤੇ ਬੈਠੋ ਤੁਹਾਡੀ ਵਾਰੀ ਆਈ ਤੁਸੀਂ ਬੋਲੋ ਬੋਲਣ ਕਿਉਂ ਨਹੀਂ ਜੰਦਾਰ ਸਾਰੇ ਮਾਣਯੋਗ ਸਦਨ ਨੂੰ ਬੇਨਤੀ ਕੀਤੀ ਜਾਂਦੀ ਹੈ ਆਪਣੀ ਆਪਣੇ ਸੀਟਾਂ ਤੇ ਬੈਠਣ ਬੈਠੋ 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 ਜੀ ਬੈਠੋ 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 ਨੋ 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 ਬੈਠੋ ਬੈਠੋ ਤੁਸੀਂ ਬੈਠੋ جو مٹیریل آ گیا بیٹھو جب بھی کچھ چیئر ریاض کیا گیا ریکارڈ نہ کیتا جاوے ہاں جی پاس دے ہو

ਮੈਂਬਰ ਸਹਿਬਾਨ ਨੂੰ ਬੇਨਤੀ ਕਰਦਾ ਇੱਕ ਵਾਰ ਆਪੀ ਸੀਟਾਂ 'ਤੇ ਬੈਠਣ ਜੀ ਬੈਠੋ ਜੀ ਬੈਠੋ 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 ਜੀ ਬੈਠੋ ਤੁਸੀਂ ਸਾਰੇ ਬਾੜੇੋਂ ਮੈਂਬਰ ਬੈਠੇ ਨੇ ਹੱਸਾਂ ਲੁੱਟਦੀ ਗੱਲ ਤੁਸੀਂ ਕਰ ਰਹੇ ਹੋ ਸੀਐਮ ਸਾਹਿਬ ਨਹੀਂ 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 ਚਲੋ ਅਬਲ ਖੁਰਾਣੇ ਤੋਂ ਲੈ ਕੇ ਸਾੜੇ ਸਾਤੀ ਸਾੜੇ ਬਾੜੇੋਂ ਬਾਈ ਸਹਿਬਾਨ ਕੀ ਅਨੁ ਡਰੈਸ ਕਰ ਗੱਲਾਂ ਤੁਸੀਂ ਕਰ ਦਿਓ ਨਾ ਲੁੱਟ ਕਦੇ ਮੂੰਹੋਂ ਲੋਟੂ ਚੰਗੀ ਲੱਗਦੀ ਐ ਪਰ ਮੁੱਖ ਮੰਤਰੀ ਸਾਹਿਬ ਮੈਂ ਕਰੂੰਗਾ ਮੁੱਖ ਮੰਤਰੀ ਸਾਹਿਬ ਕਰ ਲਓ ਜੀ ਪਰ ਬੈਠੋ ਤਾਂ ਸਹੀ ਮੁੱਖ ਮੰਤਰੀ ਸਾਹਿਬ ਬੋਲ ਰਹੇ ਜੀ ਸੁਣਾ ਮੁੱਖ ਮੰਤਰੀ ਸਾਹਿਬ ਕੀ ਇਹ ਨਾ ਟੇਸ ਕਰੋ ਜੀ ਬੈਠੋ ਮੁੱਖ ਮੰਤਰੀ ਸਾਹਿਬ ਤੁਸੀਂ ਆਪਣੀ ਗੱਲ ਜਿਆਦੀ ਰੱਖੋ ਜੀ ਉਹ ਜਿੰਦਰਾ ਤਾਂ ਲੱਗੂਗਾ ਜੇ ਤੁਸੀਂ ਬੱਜੇ ਜੇ ਤੁਸੀਂ ਨਹੀਂ ਬੱਜੇ ਜਿੰਦਰਾ ਨਹੀਂ ਲੱਗੂ ਬੈਠੋ ਆਪਣੀ ਗੱਲ ਵੀ ਰੱਖੋ ਬੈਠੋ

ਗਰੀਬਾ ਸਾਹਿਬ ਇਹ ਗੱਲ ਮੰਨਦੇ ਨਹੀਂ ਨਾ ਪਹਿਲੇ ਮਾਰਿਓ ਮੁਖਤਰੀ ਸਾਹਿਬ ਲੀਡਰ ਆਫ ਦੀ ਹਾਊਸ ਨੇ ਬੋਲ ਸਕਦੇ ਨੇ ਲੈਟ ਇਮ ਟੂ ਸਪਲੀਟ ਹੱਕ ਦਾਟ ਨਹੀਂ ਸਾਹਿਬ ਆਪਣੀ ਗੱਲ ਪੂਰੀ ਰੱਖਣ ਦਿਓ ਲੋਕ ਥਵਾ ਜਿਓ ਤੁਹਾਨੂੰ ਪਤਾ ਹੈ ਕਿ ਰਾਜਪਾਲ ਦਾ ਭਾਸ਼ਣ ਡਿਸਰਬ ਨਹੀਂ ਕੀਤਾ ਹੁੰਦਾ ਰਾਸ਼ਪਤੀ ਦਾ ਭਾਸ਼ਣ ਡਿਸਰਬ ਨਹੀਂ ਕੀਤਾ ਹੁੰਦਾ ਤੁਸੀਂ ਆਪਣੀ ਗੱਲ ਪੂਰੀ ਰੱਖਣ ਹੁੰਦਾ ਅੱਜ ਪੜੂੰਗਾ ਇਹਨੂੰ ਪੜੂਗਾ ਚਲੋ ਐ ਕਰੋ ਆ ਇਹ ਹੀ ਇਹ ਹੀ ਡਿਬੇਟ ਕਰਨੀ ਹੈ ਬੈਠੋ ਬੈਠੋ ਜਿੱਥੇ ਝੂਠ ਹੋਆ ਟੋਕ ਦਿਓ ਜਿੱਥੇ ਝੂਠ ਹੋਆ ਟੋਕ ਦਿਓ ਹਾਂ ਠੇਕਾ ਲੈ ਰਖੀ ਤੇ ਨਹੀਂ ਬਸਦੀ ਰਾਜਨੀਤੀ ਦਾ ਹਾਂ ਸਮਝ ਲਰਾਂਗੇ ਮੁਖਵਤ ਸਿੰਘ ਸਾਹਿਬ ਤੁਸੀਂ ਆਪਣੀ ਗੱਲਿਆ ਪ੍ਰਿਆਰਿ ਰੱਖੋ ਜੀ ਕਹਿਣੇ ਅਸੀਂ ਕਿਹਾ ਜਾ ਮਟੀਰੀਅਲ ਆ ਗਿਆ ਚੁੱਪ ਕਰ ਜਾਓ ਹਾਂ ਬਾੜੇਗ ਮੁਖਵਤ ਸਿੰਘ ਸਾਹਿਬ ਹਾਂ ਬੰਦੇ ਪੁੱਤਰਾ ਤੁਸੀਂ ਗੱਲ ਕਰੋ ਹਾਂ ਮਾਈਂਡ ਜੋ ਗੇਰ ਨੂੰ ਦੇਖੀਂ ਜਾਵੇ ਹਾਂ ਅਸੀਂ ਗੇਰ ਨੂੰ ਐਡਰੈਸ ਕੀਤੇ ਜਾਵੇ ਹਾਂ ਥੋੜਾ ਹੰਕਾਰ ਬੋਲ ਬੰਕਾਰ ਬੋਲ ਆਪਣੀਆਂ ਆਪਣੀਆਂ ਟਾਪਰ ਬੈਠਣ ਹਾਂ ਉਹ ਤੋਂ ਕੋਈ ਅਸਾਂ ਨਹੀਂ ਲੰਘਦੇ ਕੰਟਰੋਲ ਸਾਰੇ ترقیز کا نام بھی لے دیں گے بندوں کا نام بھی لے دیں گے ہاں دسوں گا سارا کچھ میں کر رہا یار بیٹھو بیٹھو جانا نہیں اور جانا, نہیں اور جانا نہیں اور جانا نہیں بیٹھو اپنی اپنے سیٹان گرے ممبر سب اپنی سیٹان گے سارے بیٹھ سارے سارے ممبر سب بیٹھ سارے ممبر سب بیٹھ بیٹھو بیٹھو کوئی چنوکریسی چل سکتی ਤੁਸੀਂ ਤੁਸੀਂ ਬੈਠੋਗੇ ਮੈਂ ਗੱਲ ਦੱਸ ਮੇਰੀ ਮੇਰੀ ਗੱਲ ਸੁਣੋ ਨਹੀਂ ਤੁਸੀਂ ਤੁਸੀਂ ਗਵਰਨਰ ਦਾ ਬਾਤ ਨਹੀਂ ਸੁਣਨੇ ਡੈਮੋਕ੍ਰੇਸੀ ਹੈ ਹਫੀਕੇ ਦੀ ਗੱਲ ਹੈ ਡੈਮੋਕ੍ਰੇਸੀ ਹੈ ਤੁਸੀਂ ਰਾਸ਼ਟਪਤੀ ਦਾ ਤੇ ਗਵਰਨਰ ਦਾ ਭਾਸ਼ਣ ਡਿਸੈਪਲੀਨ ਕਰਾਦੇ ਚੱਕ ਕੇ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਤੁਹਾਨੂੰ ਕਿਸਾਨਾਂ ਦਾ 헤ਜ ਆ ਗਿਆ ਉੱਥੇ ਕਿਸਾਨਾਂ ਦਾ 헤ਜ ਆ ਗਿਆ ਸਪੀਕਰ ਸਾਹਿਬ ਇਹਨਾਂ ਦੀ ਮੰਗ ਕੀ ਸੀ ਕਿ ਪਹਿਲਾਂ ਕਿਸਾਨਾਂ ਨੂੰ ਸ਼ੁਭ ਕਰਨ ਨੂੰ پہلا کساناں نو شادھ انجلی دیو سیال صاحب کیہ جی تو کرو جی بیٹھو جی بیٹھو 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 کیما صاحب بیٹھو بٹھاؤ تو صحیح صاحب بیٹھو کیم صاحب سیال صاحب کیہ تو ایڈریس کرو جی بول دے کہ میں বাজوا دی کیہ تو ایڈریس کرو سی ایم صاحب کیہ تو ایڈریس کرن گے پتہ انج کی کرن گے آپ بردان ہے جدو میں ایتھے ہاں ਹਾ ਹੰਕਾਰ ਸਰ ਮੈਂ ਨੂੰ ਹੰਕਾਰ ਕਹਿੰਦੇ ਨੇ ਮੈਂ ਆ ਇੱਥੇ ਇੱਥੇ ਕੋਈ ਨਹੀਂ ਰਿਹਾ ਹਾਂ ਗੱਲਾਂ ਕਰ ਦਿਓ ਗੱਲਾਂ ਵੀ ਜਾਂ ਤੱਕ ਜਾ ਜਾਵੇ ਗੱਲਾਂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਤੱਕ ਚੱਲ ਗਈਆਂ ਫਿਰ ਆ ਚੱਲ ਫੇਕੀ ਔਰ ਜਮੀਨ ਬੈਠਾ ਆਦਮੀ ਜੀ ਨੂੰ ਅਾਨੂੰ ਕਹਿੰਦੇ ਅਸੀਂ ਮਟੀਰੀਅਲ ਆ ਮੋਬਾਈਲ ਰਿਪੇਅਰ ਕਰਨ ਆਲੇ ਆ ਗਏ ਮੈਂ 150 ਰੁਪਏ ਲੈ ਕੇ ਮੁਹੰਮਦ ਸਦੀਕ ਨਾਲ ਧਿਆਣੀ ਤੇ ਜਾਂਦਾ ਸੀ ਪਤਾ ਲੱਗ ਗਿਆ ਤੁਸੀਂ ਧਿਆਨ ਨਾਲ ਆ ਗਏ ਕਦੀ ਮੋਬਾਈਲ ਨਾਲ ਆ ਗਏ ਮੈਂ ਨਖਰੇ ਮੈਂ ਥੋੜੇ ਕੋਲ ਗਿਆ ਆਇਆ ਕਿਉਂ ਕਰ ਦਿਓ ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ ਸਾਰੇ ਮਾਨਯੋਗ ਮੈਂਬਰ ਆਪਣੀ ਵਸੀਫ ਸਾਹਿਬ ਇੱਕ ਮਿੰਟ ਮੰਤਰੀ ਜੀ ਬੈਠੋ ਮੰਤਰੀ ਸਹਿਬਾਨ ਬੈਠਣ ਕੀ ਬਾਜੀ ਬੈਠੋ ਤੁਸੀਂ ਕੀ ਬਾਜੀ ਬੈਠੋ ਬਾਹਰ ਲਾ ਰਹੇ ਤਾਲਾ ਬਾਹਰ ਨਹੀਂ ਲਾ ਰਹੇ ਅੰਦਰ ਲਾ ਰਹੇ ਤਾਂ ਕਿ ਕੋਈ ਜਾਓ ਨਾ بیٹھو ہسٹری ہسٹری رہے ہیں تاکہ وپکش بیٹھا رہے لوکتر بچائیے بیٹھو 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 منتری جی منتری صاحب بیٹھ گے ਸਭ ਬੈਠੋ ਜੀ ਬੈਠੋ ਬੈਠੋ ਬੈਠੇ ਤੁਸੀਂ ਬੈਠੋ ਬੈਠੋ ਆਪਣਾ ਸੀਐਮ ਸਾਹਿਬ ਆਪਣੀ ਗੱਲ ਚાલુ ਰੱਖਣਗੇ ਜੀ ਜੀ

ਯਾਰ ਤੂੰ ਛੱਡਿਆ ਜੋ ਕੁਛ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਤੁਸੀਂ ਗਰੀਬੋ ਮੈਨੂੰ ਪਤਾ ਜੋ ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਰਿਕਾਰਡ ਨਾ ਕੀਤਾ ਜਾਵੇ ਸਾਰੇ ਮਾਣਯੋਗ ਮੈਂਬਰ ਸਭਾ ਨੂੰ ਬੇਨਤੀ ਹੈ ਕਿ ਆਪਣੇ ਆਪਣੇ ਸੀਟਾਂ ਤੇ ਬੈਠਣ ਔਰ ਹਾਊਸ ਦੀ ਕਾਰਵਾਈ ਚੱਲਣ ਲਈ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਉਹ ਪ੍ਰਧਾਨ ਜੀ ਉਹ ਤੁਹਾਨੂੰ ਤਾਂ ਸਮਝ ਦੀ ਕੱਖ ਨਹੀਂ ਤੁਸੀਂ ਕਿਹਦੇ ਚੱਲੇ ਹੋ ਕਹਿੰਦਾ ਮੈਂ ਆ ਇੱਥੇ ਕੌਣ ਹੁੰਦਾ ਪ੍ਰਧਾਨ ਪਹਿਲਾਂ ਆਪਸ ਆਪਸ ਬਣਾਓ بیٹھو بیٹھو نہ بیٹھو اس تو بات کر کر لینا جی کلاس بالکل نہیں بہت نہ بیٹھو کلاس کے لائق بچے کھڑا کیا جاتا چلو بیٹھو کھڑے رو کھڑے رو بیٹھا جی بیٹھو میں سارے ممبر صاحب بےنتی کرتا ਕਿ ਇਹ ਜਿਹੜੀ ਕਾਲੇ ਵਾਲੀ ਗੱਲ ਹੋਈ ਹੈ ਇਹ ਸਿੰਬੋਲਿਕ ਹੈ ਇਹ ਸਿੰਬੋਲਿਕ ਗੱਲ ਕੀਤੀ ਗਈ ਹੈ ਤਾਂ ਕਿ ਦੋਨੇ ਪੱਖ ਪੱਖਰ ਵਿਪੱਖ ਬੈਠ ਕੇ ਮੰਤਰਣਾ ਕਰਨ ਡਿਸਕਸ਼ਨ ਕਰਨ ਜਦੋਂ ਆਪਾਂ ਬਾਹਰ चले ਜਾਣੇ ਆ ਠੀਕ ਹੈ ਤੁਹਾਡਾ ਹੱਕ ਹੈ ਪਰ ਡਿਸਕਸ਼ਨ ਤੇ ਕਰਦੀ ਜਰੂਰੀ ਹੈ ਨਾ ਸਰ ਸਪੀਕਰ ਸਾਹਿਬ ਮਈ ਚ ਲੋਕ ਇਹਨਾਂ ਨੂੰ ਜਿੰਦਾ ਲਾਉਣਗੇ ਇਹ ਯਾਦ ਰੱਖ ਲੈਣ 13 0 ਹੋਊਗਾ ਪੰਜਾਬ ਚੋਂ ਜਿੰਦਾ ਲੱਗੂਗਾ ਇਹ ਤੋਂ ਪਹਿਲਾਂ 2022 ਚ ਜਿੰਦਾ ਲੱਗਿਆ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਇਹ ਜਿੰਦੇ ਦੀ ਕੀਮਤ ਨਹੀਂ ਸਮਝਦੇ ਚਾਬੀ ਜਨਤਾ ਦੇ ਹੱਥ ਹੈ ਚਾਬੀ ਜਨਤਾ ਦੇ ਹੱਥ ਹੈ ਮਿਸਟਰ ਬਾਜਵਾ ਤੁਸੀਂ ਪ੍ਰਾਊਡ ਨਾ ਕਰੋ ਤੁਸੀਂ ਹੰਕਾਰ ਕਰਦੇ ਹੋ ਤੁਸੀਂ ਕਹਿੰਦੇ ਸਾਡਾ ਮਟੀਰੀਅਲ ਸਾਡਾ ਪਤਾ ਨਹੀਂ ਕੀ ਬਾਬਾ ਹੁਣ ਡਿਸਕਸ਼ਨ ਨੂੰ ਅੱਗੇ ਤੋੜੀਏ ਜੀ ਇਹ ਤੂੰ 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 ਮੇਰਾ ਗਾਲੀ ਕਰ ਰਿਹਾ ਵੇਖੋ ਜੀ ਇਹ ਮਟੀਰੀਅਲ ਕਿਹਾ ਜਾਂਦਾ ਇਹ ਕਿਹਾ ਜਾਂਦਾ ਮਟੀਰੀਅਲ ਆ ਗਿਆ ਯਾਰ ਲੀਡਰ ਆਫ ਦਾ ਹਾਊਸ ਨੂੰ ਬੈਂਦੀ ਹੈ ਕਿ ਬੈਠਣ ਸਾਰੇ ਸਾਥੀ ਮੰਤਰੀ ਜੀ ਬੈਠੋ ਜੀਮਾ ਜੀ ਬੈਠੋ ਬੈਠੋ ਜੀ ਚੇਤਨ ਜੀ ਆਪਣੀ ਸੀਟ ਤੇ ਜਾਓ ਚੇਤਨ ਜੀ ਆਪਣੀ ਸੀਟ ਤੇ ਜਾਓ ਵੱਡਾ ਦਿਲ ਕਰਕੇ ਤੁਹਾਨੂੰ ਬਿਠਾਉਣਾ ਚਾਹੁੰਦਾ ਇੱਥੇ ਤੁਸੀਂ ਬਾਈਕਾਟ ਕਰ ਜਾਂਦੇ ਹੋ ਮੈਂ ਇਕੱਲਾ ਬੋਲੀ ਜਾਂਦਾ ਰਹਿਣਾ ਖਾਲੀ ਬੁਰ ਕੁਰਸੀਆਂ ਮੂਰੇ ਮੈਂ ਮੈਂ ਜਿੰਦਾ ਅੰਦਰੋਂ ਲਾਰਿਆ ਬਾਰੋਂ ਨਹੀਂ ਅੰਦੋਲਾਰੇ ਜਾ ਕੇ ਤੁਹਾਨੂੰ ਲੋਕਾਂ ਨੇ ਇਸ ਕਰਕੇ ਨਹੀਂ ਭੇਜਿਆ ਕਿ ਮੁਰਦਾਬਾਦ ਦੇ ਨਾਰੇ ਲਾ ਕੇ ਬਾਹਰ ਚਲੇ ਜਾਓ ਇੱਥੇ ਬਹਿ ਕੇ ਸੁਣੋ ਸੁਣੋ ਸਾਹਿਬ ਸੁਣੋ ਕੇਅਰ ਨੂੰ ਅਡਰੈਸ ਕਰੋ ਜੀ ਕੇਅਰ ਨੂੰ ਅਡਰੈਸ ਕਰੋ ਕੇਅਰ ਨੂੰ ਅਡਰੈਸ ਕਰੋ ਤੋ ਬੈਠੋ ਜੀ ਬੈਠੋ ਬੈਠੋ ਜੀ ਬੈਠੋ ਬੈਠੋ ਮੈਂ ਮਾਰਯੋਗ ਮੰਤਰੀ ਸੇ ਬਾਦ ਬੇਨਤੀ ਕਰਦਾ ਕਿ ਬੈਠਣ ਸਾਰੇ ਮਾਰਯੋਗ ਵਿਧਾਇਕ ਸਹਿਬਾਨ ਨੂੰ ਬੇਨਤੀ ਹੈ ਕਿ ਬੈਠੋ ਅਮਨ ਜੀ ਬੈਠੋ ਆਪਣੀ ਜਗ੍ਹਾ ਤੇ ਆਪਣੀ ਜਗ੍ਹਾ ਤੇ ਬੈਠੋ ਜੀ آپ پر ڈسکیشن کر کوئی بھی فلور نہیں کراس کرے گا بیٹھا جی بیٹھا جی بیٹھا جی بیٹھو ਇਹ ਜੇ ਇਹ ਇਹ ਦਾ ਪੈਰੋਗੇਟਿਵ ਹੈ ਹਾਊਸ ਦਾ ਫੈਸਲਾ ਲਿਆ ਹਾਊਸ ਦਾ ਫੈਸਲਾ ਲਿਆ ਉਹ ਦਾ ਫੈਸਲਾ ਲਿਆ ਉਹ ਪਹਿਲਾ ਜ਼ੀਰੋ ਲੈ ਲੈ ਉਹ ਪਹਿਲਾ ਬਿਜ਼ਨਸ ਪਹਿਲਾ ਕੁਐਸਚਨ ਲੈ ਲੈਣ ਪਹਿਲਾ ਡਿਬੇਟ ਲੈਣੀ ਹੈ ਉਹਨਾਂ ਦਾ ਕਿ ਉਹਨਾਂ ਦਾ ਪੈਰੋਗੇਟਿਵ ਹੈ ਨਾ ਇਹ ਉਹਨਾਂ ਦਾ ਪੈਰੋਗੇਟਿਵ ਹੈ ਜੀਐਮ ਸਾਹਿਬ ਜੀ ਇਹ ਤੋਂ ਡਿਸਕਸ ਕੀਤਾ ਜਾਵੇ ਜੀਐਮ ਸਾਹਿਬ ਜੀ ਇਹ ਤੋਂ ਡਿਸਕਸ ਕਰਨਗੇ ਅੱਜ ਕੋਈ ਤੁਸਵੀ ਬੋਲਦੇ ਨੇ ਕੋਈ ਚੰਡੀ ਸੀਮ ਸਿੰਘ ਸਾਹਿਬ ਬੱਚੇ ਡਰ ਚੱਲਣਗੇ ਬੀਜੇਪੀ ਕਿੱਥੇ ਹੈ ਨਹੀਂ ਸੀਮ ਸਿੰਘ ਸਾਹਿਬ ਤੁਹਾਡੇ ਵਾਲੇ ਸਰ ਉਹ ਜਿੰਨਾਂ ਨੇ ਤੁਸੀਂ ਹੋਮ ਮਿਨਿਸਟਰ ਸੀ ਉਹ ਬੀਜੇਪੀ ਸੀ ਚਲੇ ਗਏ ਮਾਰਯੋਗ ਮੁਹੰਮਦ ਫਰੀਦ ਸਾਹਿਬ ਜੇਰ ਨੂੰ ਐਡਰੈਸ ਕਰੋ ਜੀ ਸ਼ਾਬਾਸ਼ ਜੀ ਜਖਰ ਪ੍ਰਧਾਨ ਬੀਜੇਪੀ ਚਲਾ ਗਿਆ ਤੁਸੀਂ ਮੁਰਜੋ ਮੁਰਜੋ ਟਾਈਮ ਹੈ ਮੁਰਜੋ ਮੈਂ ਸੰਗਤ ਕਰ ਇਹ ਗੱਲ ਤਾਂ ਜੂੜਾ ਇਹ ਗੱਲ ਤਾਂ ਜੂੜਾ ਮੁੱਖ ਮੰਤਰੀ ਸਾਹਿਬ ਇਹ ਪ੍ਰੋਟੈਸਟ ਲਗੇ ਹਾਂ ਇਹ ਗੱਲ ਤਾਂ ਜੂੜਾ ਸਾਰੇ ਬਾਦਯੋ ਮੈਂਬਰ ਸਾਹਿਬਾਂ ਨੂੰ ਬੇਇੱਜ਼ਤੀ ਕੀਤੀ ਜਾਂਦੀ ਆ 70% ਕਾਂਗਰਸ ਭਾਜਪਾ ਚਲੀ ਗਈ ਰਹਿਣ ਦੋ ਟਕੇ ਰੋ ਟਕੇ ਰੋ ਸਰ ਇਹਨਾਂ ਦਾ ਐਮ ਆਰ ਪੁੱਤਰ ਬੈਠੋ ਸਾਰੇ ਬਾਦਯੋ ਕਮੇਟੇ ਨੂੰ ਬੇਇੱਜ਼ਤੀ ਕਿਉਂ ਬੈਠਣਾ ਆਪਣੇ ਆਪਣੀ ਜਗ੍ਹਾ ਤੇ ਬੈਠਣ ਬੈਠੋ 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 ਜੀ ਬੈਠੋ ਡਾਕਟਰ ਸਾਹਿਬ ਬੈਠੋ ਰਾਜਾ ਜੀ ਬੈਠੋ ਅਮਨ ਜੀ ਬੈਠੋ ਬੈਠੋ ਜੀ ਬੈਠੋ ਜੀ ਬੈਠੋ ਬੈਠੋ ਕੋਈ ਵੀ ਕੋਈ ਵੀ ਮੈਂਬਰ ਮੈਂ ਬੈਠੋ ਤੁਸੀਂ ਬੈਠੋ ਜੀ ਮੁਖਮਤੀ ਸਾਹਿਬ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਗੱਲ ਕੰਟੀਨਿਊ ਕਰੋ ਕੱਢ ਕੇ ਨੋਟਸ ਕਰੋਗੇ ਜੀ ਧੰਨਵਾਦ ਤੇ ਬਹੁਤ ਬਹੁਤ ਮਿਹਰਬਾਨੀ ਸਪੀਕਰ ਸਾਹਿਬ ਅੱਜ ਜੋ ਰਾਜਪਾਲ ਸਾਹਿਬ ਦਾ ਭਾਸ਼ਣ ਜਿਹਨੂੰ ਕਿ ਜਿਹਨੂੰ ਕਿ ਪੂਰਾ ਨਹੀਂ ਹੁਣ ਦਿੱਤਾ ਗਿਆ ਕਿਉਂਕਿ ਉਹਦੇ ਵਿੱਚ ਬਹੁਤ ਜ਼ਿਆਦਾ ਸੱਚ ਲਿਖਿਆ ਹੋਇਆ ਹੈ ਇੱਕ ਦੋ ਮਿੰਟ ਬਖੋਲੇ ਜਾਵੇ ਇੱਕ ਮਿੰਟ ਮੈਂ ਸਾਰੇ ਮੈਂ ਬਾਜਵਾਥਾ ਤੋਂ ਮੈਂ ਗੱਲ ਕਹੀ ਕਿ ਕਿਉਂ ਨਾ ਹੈ ਇਹ ਹਾਊਸ ਦੀ ਰੈਜ਼ੋਲੂਸ਼ਨ ਨਾਲ ਹੋਇਆ ਸੋ ਇਹ ਡਿਸਕਸ਼ਨ ਪਹਿਲਾਂ ਹੋਏਗਾ ਇਹ ਰੈਜ਼ੋਲੂਸ਼ਨ ਹੋਇਆ ਜੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਉਦੋਂ ਤੁਸੀਂ ਆਏ ਨਹੀਂ ਸੀ ਧਿਆਨ ਦਿਆ ਕਰੋ ਤੁਸੀਂ ਧਿਆਨ ਦਿਆ ਕਰੋ ਕਿੱਥੇ ਬਖਵਤੇ ਜੀ ਸਾਹਿਬ ਬਕਵਾਦੀ ਕਰੋ ਤੁਸੀਂ ਆਪਣੀ ਗੱਲ ਕੰਟੀਨਿਊ ਕਰੋ ਜੀ ਜੀ ਮੈਂ ਬੋਲਾਂ ਜੀ ਜੀ ਪਲੀਜ਼ ਪਲੀਜ਼ ਕੰਟੀਨਿਊ ਕਰੋ ਤੁਸੀਂ ਇਹਦੇ ਗੱਲ ਗੱਲ ਸਪੀਕਰ ਸਾਹਿਬ ਕੁਐਸਚਨ ਆਵਰ ਤੇ ਜ਼ੀਰੋ ਆਵਰ ਲੈਣਾ ਤੁਹਾਡਾ ਪੈਰੋਗੇਟਿਵ ਤੁਸੀਂ ਘੰਟੇ ਬਾਅਦ ਲੈ ਲਿਓ ਤੁਸੀਂ 2 ਘੰਟੇ ਬਾਅਦ ਕੁਐਸਚਨ ਆਵਰ ਕਰ ਲਿਓ ਜ਼ੀਰੋ ਕਰ ਲਿਓ ਜੇ ਤੁਸੀਂ ਜੇ ਤੁਸੀਂ ਅੱਜ ਇਸ ਗੱਲ ਤੋਂ ਸ਼ੁਰੂ ਕਰਨਾ ਚਾਹੁੰਦੇ ਹੋ ਕਿ ਰਾਜਪਾਲ ਦੇ ਭਾਸ਼ਣ ਤੇ ਡਿਬੇਟ ਸ਼ੁਰੂ ਹੋਵੇ ਤਾਂ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਇਹਨਾਂ ਨੂੰ ਵੀ ਤਾਂ ਟਾਈਮ ਮਿਲੂਗਾ ਰਾਜਪਾਲ ਦੇ ਭਾਸ਼ਣ ਬਾਰੇ ਜੋ ਮਰਜ਼ੀ ਬੋਲਿਓ ਬੋਲਿਓ ਕਿਉਂਕਿ ਉਹਦੇ ਤੱਕ ਇਹਨਾਂ ਨੇ ਚਲੇ ਜਾਣਾ ਹੈ ਇਹ ਇੰਨੀ देर ਬੈਠਣ ਵਾਲੇ ਹੈ ਨਹੀਂ ਇਹ ਬਿਨਾ ਸੱਤਾ ਤੋਂ ਬੈਠ ਨਹੀਂ ਸਕਦੇ ਇਹਨਾਂ ਨੂੰ ਟੀਵੀ ਤੇ ਆਉਣ ਦਾ ਚਾਹ ਹੈ ਬਾਹਰ ਜਾਣਾ ਇਹਨਾਂ ਨੇ ਹੁਣ ਬਾਹਰ ਵਾਸਤੇ ਮੈਂ ਜ਼ਿੰਦਾ ਗ੍ਰਿਫਤ ਕਰਤਾ ਹੁਣ ਬਾਹਰ ਵੀ ਨਹੀਂ ਜਾ ਸਕਦੇ ਤੇ ਮੈਨੂੰ ਵੀ ਸ਼ੌਕ ਹੈ ਨਹੀਂ ਮੈਂ 17 ਸਾਲ ਦਾ ਮਸ਼ਹੂਰ ਹੋ ਗਿਆ ਸੀ ਮੈਨੂੰ ਕਿਤੇ ਟੀਵੀ ਤੇ ਆਉਣ ਦਾ ਸ਼ੌਕ ਹੈ ਨਹੀਂ ਤੁਹਾਡੇ ਬੇਟੇ ਨੂੰ ਸ਼ੌਕ ਹੈ ਕਿ ਮੈਨੂੰ ਫਿਲਮਾਂ ਦਾ ਹੀਰੋ ਬਣਾ ਦੋ ਨਹੀਂ ਬਣਾ ਸਕਦੇ ਤੁਸੀਂ ਜੇ ਪੈਸੇ ਦੀ ਖੇਡ ਹੁੰਦੀ ਨਾ ਕਲਾ ਤੁਸੀਂ ਮੈਨੂੰ ਕਹਿੰਨਾ ਮੈਂ 150 ਰੁਪਏ ਲੈਂਦਾ ਸੀ ਮੁਹੰਮਦ ਸਰੀਕ ਤੋਂ ਮੈਂ ਲੈਂਦਾ ਸੀ ਮੈਂ ਕਲਾ ਕਰਕੇ ਮਸ਼ਹੂਰ ਹੋਇਆ ਤੁਹਾਡਾ ਬੇਟਾ ਕਿੰਨੇ ਸਾਲਾਂ ਤੋਂ ਕਹੀ ਜਾਂਦਾ ਹੈ ਪਾਪਾ ਮੇਰੇ ਵਾਸਤੇ ਫਿਲਮ ਬਣਾ ਦੋ ਮੈਨੂੰ ਕੋਈ ਪ੍ਰੋਡਿਊਸਰ ਹੀਰੋ ਨਹੀਂ ਲੈਂਦਾ ਇਹ ਕਿ ਪੈਸੇ ਦੀ ਖੇਡ ਨਹੀਂ ਹੁੰਦੀ ਇਹ ਪੈਸੇ ਦੀ ਖੇਡ ਨਹੀਂ ਹੁੰਦੀ ਕਲਾ ਇਹ ਜਿਹੜੀ ਆਦਤ ਹੈ ਨਾ ਕਲਾ ਹੈ ਏ ਬਹੁਤ ਵੱਡੀ ਗੱਲ ਹੈ ਹਾਂ ਤੇ ਤੁਸੀਂ ਮੈਨੂੰ ਕਹਿ ਰਹੇ ਹੋ ਇਹ 600 ਰੁਪਏ ਦਿਹਾੜੀ ਲੈਂਦਾ ਸੀ ਇਹ ਜਬਲੀਆਂ ਮਾਰਦਾ ਸੀ ਤੇ ਤੁਸੀਂ ਉਹੀ ਫਾਦਾ ਐਮਪੀ ਆ ਹੋ ਸਪੀਕਰ ਸਾਹਿਬ ਤੁਸੀਂ ਕੇਰ ਨੂੰ ਜੀ ਜੀ ਤੁਸੀਂ ਬੈਠੋ ਜੀ ਸਾਰਾ ਲੀਡਰ ਆਫ ਦਾ ਹਾਊਸ ਜਦੋਂ ਮਰਜ਼ੀ ਬੋਲ ਸਕਦਾ ਜਦੋਂ ਮਰਜ਼ੀ ਬੋਲ ਸਕਦਾ لیڈر آف ہاؤس جو مرضی بول سکتا ہے جی مخمت صاحب کنٹینیو کرو جی صاحب کنٹینیو کرو جی مسٹر باجوا مسٹر باجوا ہلو بخباری ٹھاکر پونے دو بجے پونے دو بجے ارلی مارننگ میں ਕਿਸਾਨਾਂ ਦੇ ਨਾਲ ਬੈਠ ਕੇ ਸਰਕਾਰ ਦੀਆਂ ਮੀਟਿੰਗਾਂ ਕਰਾਉਂਦੇ ਰਹਿਆ ਤੁਸੀਂ ਕਹਿੰਦੇ ਸੀ ਇਹ 8 ਵਜੇ ਤੋਂ ਬਾਅਦ ਇਹ ਮਿਲਦਾ ਨਹੀਂ ਪਾਣੇ 2:00 ਤੁਸੀਂ ਕਿੱਥੇ ਸੀ ਤੁਸੀਂ ਡੈਕਟ ਕਿਉਂ ਨਹੀਂ ਕੀਤਾ ਤੁਸੀਂ ਸਵੇਰੇ ਦਾ 11 ਵਜੇ ਉੱਠ ਕੇ ਡਰੈਸ ਕੀਤਾ ਜਾਵੇ ਕੀ ਪਤਾ ਗਰੀਬ ਕੀ ਹੁੰਦਾ ਤੁਹਾਨੂੰ ਕੀ ਪਤਾ ਗਰੀਬੀ ਕੀ ਹੈ ਅੱਜ ਹਟ ਭਉਣ ਵਾਲਾ ਇਹ ਬੰਦਾ ਅੱਜ ਕਿਸਾਨ ਯਾਦ ਆ ਗਏ ਉਦੋਂ ਕੈਪਟਨ ਦੇ ਘਰ ਜਾ ਕੇ ਤੜਕੇ ਤੜਕੇ ਲਾਉਂਦੇ ਸੀ ਮੱਤਨ ਨੂੰ ਉਹਦਾ ਕਿਸਾਨਾਂ ਨੂੰ ਚਿੱਠੀ ਲਿਖੀ ਨਹੀਂ ਕੋਈ 726 ਮਰਵਾਲੇ 726 ਮਰਵਾਲੇ ਕਰੋ ਜੀ ਸ਼ਰਧਾਂਜਲੀ ਦਿੱਤੀ ਜੋ 726 ਮਰੇ ਸੀ ਉਹ ਕਿਉਂ ਨਹੀਂ ਦਿੱਤੀ ਕੱਲੇ ਕੱਲੇ ਇੱਕ ਵੀ ਬਸਵੰਦਰੀ ਜਨਾਬ ਫਲੋਰ ਕਰਾਸ ਨਹੀਂ ਕਰੇ ਜੀ ਬਾਈ ਨੇਮ ਬਾਈ ਨੇਮ ਦਿੱਤੀ ਹਾਂ ਜੀ ਯਾ ਦਿਸ ਇਜ਼ ਅ ਸੀਐਮ ਦਿਸ ਇਜ਼ ਅ ਸੀਐਮ ਇਹ ਲੋਕ ਕਹਿੰਦਾ ਸੀਐਮ ਆ ਜਨਾਬ ਤੁਹਾਡਾ ਪ੍ਰੋਟੋਕੋਲ ਤੁਸੀਂ ਪ੍ਰੋਟੋਕੋਲਾਂ ਚੋਂ ਬਾਹਰ ਨਹੀਂ ਨਿਕਲਦੇ ਲੈ ਕੇ ਸਵਾ ਸਵਾ ਲੱਖ ਦੇ ਸ਼ਾਲ ਤੁਰੇ ਫਿਰਦੇ ਹੋ ਤੁਸੀਂ ਕੁਰਸੀ ਨਹੀਂ ਮਿਲਣੀ